ਲੜਕੀ ਦਾ ਵਿਆਹ ਹੋ ਜਾਂਦਾ ਹੈ। ਜੇ ਸਾਂਭ ਦੇ ਹੋਣਗੇ ਤਾਂ ਮੈਂ ਸੋ ਫੇਰ ਹੀ ਖੜੂਗੀ। ਲੜਕੀ ਦਾ ਵਿਆਹ ਹੋ ਜਾਂਦਾ ਹੈ, ਲੜਕੀ ਨੌਜਵਾਨ ਹੈ, ਉਹ ਚਿੱਟਾ ਪੀਂਦਾ ਹੈ, ਐਡੇ ਐਡੇ ਚਿੱਤੜਾ ਉਹਦੇ ਤੇ, ਲੜਕੀ ਉਹਦੇ ਸਹਾਰੇ ਤੇ ਕਿੱਥੇ ਖੜੂਗੀ? ਉਹ ਚਿੱਟਾ ਲਾ ਕੇ ਡੱਕ ਕੇ ਮੰਜੇ ਤੇ ਪੈ ਗਿਆ ਤੇ ਲੜਕੀ ਉਹਦੇ ਕੋਲੇ ਜਾਊਗੀ, ਉਹ ਕੀ ਕਰੂ, ਕੀ ਕਰੂਗਾ? ਪਿਆ ਖਤਮ ਹੈ, ਖਤਮ ਹੈ ਉਹ ਬਾਈ। ਉਹਨਾਂ ਲੜਕੀਆਂ ਦੇ ਫਿਰ ਵਿਚਾਰੀਆਂ ਦੇ ਸਮਾਨ ਚੱਕੇ ਜਾਂਦੇ ਨੇ, ਕਿਉਂ ਨਾ ਉਹ ਧੁਰਦੀਆਂ ਨਾ ਘਾਟਦੀਆਂ। ਜਿਹੜੀਆਂ ਨਾ ਸਿਆਣੀਆਂ ਲੜਕੋ ਤਾਂ ਬੱਚਾ ਹੋਣ ਤੋਂ ਪਹਿਲਾਂ ਹੀ ਆਪਦਾ ਨੱਕਾ ਕੱਟ ਜਾਂਦੀਆਂ। ਜਿਹੜੀਆਂ ਕੋਈ ਨਾ ਕੋਈ ਫਾਂਸੀ ਵੀ ਵਿਚਾਰੇ ਬੱਚਾ ਬੁੱਚਾ ਹੋ ਜਾਂਦਾ, ਉਹ ਫਿਰ ਮਰਦੀ ਜਿਉਂਦੀ, ਇਹ ਨਹੀਂ ਪਤਾ ਜਾਂ ਤਾਂ ਉਹ ਮਰ ਜਾਂਦਾ ਛੇ ਮਹੀਨਿਆਂ 'ਚ ਜਾਂ ਫਿਰ ਉਹ ਵੀ ਜਾਂਦੀ ਹੈ। ਫਿਰ ਕਿੰਨੀਆਂ ਬੁਰੀਆਂ ਹਾਲਤਾਂ ਹੁੰਦੀਆਂ ਕਰੀਆਂ ਸਰਕਾਰਾਂ ਨੇ। ਸਰਕਾਰਾਂ ਨੇ ਇਹ ਕਰੀਆਂ, ਜੇ ਨਸ਼ੇ ਚਲਾਏ, ਮੁੰਡੇ ਨੌਜਵਾਨ ਖਾਣ ਲੱਗੇ, ਵੀਹ ਵੀਹ ਤੀਹ ਤੀਹ ਕਿੱਲਿਆਂ ਵਾਲੇ ਮੁੰਡੇ ਫਿਰਦੇ ਆ ਬਿਨਾਂ ਸਾਦੀਆਂ ਤੋਂ, ਲੜਕੀਆਂ ਵਾਲੇ ਸਾਖ ਨਹੀਂ ਕਰਦੇ। ਚਿੱਟਾ ਬਾਦਲ ਕਹਿੰਦਾ ਚਿੱਟਾ ਮਜੀਠੀਏ ਵਾਲਾ, ਜਿਹਦਾ ਕੋਈ ਫਸ ਗਿਆ ਤਾਂ ਠੀਕ ਹੈ ਵੀ ਪੰਜਾਹ ਕਿੱਲੇ ਆਉਂਦੇ ਉਹਨੂੰ ਤਾਂ ਜਰਾ ਕਰ ਦਿਓ। ਫਿਰ ਉਹਦੇ ਭਾਗ ਮਾੜੇ ਵਿਚਾਰੀ ਦੇ, ਫਿਰ ਲੜਕੀ ਦੇ ਭਾਗ ਮਾੜੇ, ਉਹ ਲੇਖ ਲਿਖਾ ਕੇ ਫਿਰ ਨਾ ਮੰਦੇ ਜੰਮੀ ਹੁੰਦੀ ਆ। ਗਲੀ ਲਾਈ ਸੀ ਗਾਉਂ ਸਾਡੇ ਗਾਉਣ ਵਾਲੇ ਨੇ, ਮੰਦੇ ਲੇਖ ਲਿਖਾ ਕੇ ਮੇਰੇ ਮਤਲਬ ਜਨਮ ਹੋਇਆ ਦੀ, ਕੌਲਾਂ ਨੇ ਲਾਈ ਸੀ, ਕੌਲਾਂ ਦੀ। ਉਸ ਗੱਲ ਨੂੰ ਫਿਰ ਉਹਦੇ ਲੇਖ ਮਾੜੇ ਵਿਚਾਰੀ ਦੇ।
ਲੇਖ ਫਿਰ ਜਿਹੜੇ ਬੰਦੇ ਨੇ ਦੇਖਿਆ ਗਾ ਉਹ ਰਿਸ਼ਤਾ, ਉਹ ਉਹਨਾਂ ਨੇ ਲੇਖ ਮਾੜੇ ਕਰੇ ਆ।
ਉਹ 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 ਨਹੀਂ ਸਮਝਦੇ, ਉਹ ਤਾਂ ਐਂ ਹੁੰਦਾ ਪੰਜਾਹ ਕਿੱਲੇ ਇਹਦੇ ਕੋਲ, ਉਹ ਤਾਂ ਪੰਜਾਹ। ਉਹ ਹੁਣ ਲੋਕਾਂ ਨੂੰ ਇਹ ਵੀ ਹੋ ਗਿਆ ਵੀ ਇਹਦੇ ਕੋਲ ਪੰਜਾਹ ਕਿੱਲੇ ਆ, ਵੀ ਜੇ ਇੱਕ ਬੱਚਾ ਵੀ ਆਪਣੀ ਲੜਕੀ ਦੇ ਹੋ ਗਿਆ, ਇਹ ਭੈਣ ਦਾ ਜਾਂ ਦੋ ਸਾਲਾਂ 'ਚ ਮਰ ਜੂ, ਆਪਾਂ ਪੰਜਾਹ ਕਿੱਲਿਆਂ ਦੇ ਮਾਲਕ।
ਲਾਲਚੀ ਹੋ ਗਏ ਲੋਕ।
ਲੋਕ ਲਾਲਚੀ ਹੋ ਗਏ। ਇਹ ਲਾਲਚ ਆ ਜਿਹੜਾ, ਉਹਦੀ ਜ਼ਿੰਦਗੀ ਤਾਂ ਬਰਬਾਦ ਹੋ ਗਈ ਨਾ ਵਿਚਾਰੀ ਦੀ, ਉਹਦਾ ਸੁਹਾਗ ਵੀ ਗਿਆ ਤੇ ਪਹਿਨਣ ਪਰਚਣ ਵੀ ਗਿਆ।
ਤੁਸੀਂ ਆਪਦੇ ਲਾਲਚ ਨੂੰ ਕੁੜੀ ਨੂੰ ਡੋਬਤਾ।
ਡੋਬਤਾ। ਇਹ ਗੱਲਾਂ ਸ਼ੇਰਾ ਹੋਈਆਂ ਮੈਂ ਹੁਣ ਹੁਣ ਦੇ ਮੁੰਡਿਆਂ 'ਚ ਨਾ ਕਿਸੇ 'ਚ ਕਰੰਟ ਨਹੀਂ। ਇੱਥੇ ਮੈਂ ਸਾਡੇ ਇੱਥੋਂ ਉੱਥੇ ਨਾ ਫੁੱਟਬਾਲ ਜੀ ਚੱਲਦੀ ਸੀ, ਮੈਂ ਝੋਨਾ ਲੈ ਕੇ ਆਇਆ ਜਿੱਦਾਂ ਦਾ, ਦੋ ਆਏ, ਇੱਕ ਤਾਂ ਐਂ ਜੇ ਕਰਦਾ ਜਾਵੇ, ਇੱਕ ਐਂ ਜੇ ਕਰਦਾ ਜਾਵੇ, ਉਹ ਤੇ ਜਾ ਵੜੇ ਟੈਂਕੀ ਤੇ। ਦੋਨਾਂ ਨੇ ਟੀਕੇ ਭਰ ਦੋਨਾਂ ਨੇ ਟੀਕੇ ਭਰ ਲਏ, ਉੱਥੋਂ ਮੋਟਰਸਾਈਕਲ ਤੇ ਚੜੇ, ਸਰਿੰਜਾਂ ਫੜ ਲਈਆਂ ਹੱਥ 'ਚ, ਉੱਧਰ ਜਾ ਕੇ ਕਿਤੇ ਝਾੜ ਬੂਟ ਚਲਾ ਲਏ ਹੋਣਗੇ ਬਸ। ਆ ਜਿਹੜੇ ਹੁਣ ਤਿੰਨ ਮਰਿਆ ਪਰਸੋਂ ਰਾਮਪੁਰੇ, ਇੱਕ ਇੱਧਰ ਚੱਕਿਆ ਗਿੱਲਾਂ ਕੋਲੋਂ, ਇੱਕ ਚੱਕ ਲਿਆ ਮਹਾਂਸੋਂ ਵਾਲੇ ਕੋਠਿਆਂ ਕੋਲੋਂ, ਇੱਕ ਹੋਰ ਖਾਣੀ ਕਿੱਥੋਂ ਚੱਕਿਆ, ਉਹ ਖਾਣੀ ਬਚ ਗਿਆ, ਖਾਣੀ ਮਰ ਗਿਆ, ਉਹ ਤਾਂ ਮਰ ਗਏ। ਕਾਹਨ ਸਿੰਘ ਵਾਲੇ ਦੱਸ ਉਹ ਇੱਥੇ ਕਰਨਾ ਸੀ ਰਾਮਪੁਰੇ, ਉਹ ਚਿੱਟਾ ਲੈਣੀ ਆਇਆ ਸੀ ਇੱਥੇ, ਉਹਨੇ ਚਿੱਟਾ ਲੈ ਲਿਆ, ਓਵਰਲੋਡ ਲਾ ਲਿਆ, ਉਹ ਮਰ ਗਿਆ ਮਹਾਂਸੋਂ ਵਾਲੀ ਸੜਕ ਤੇ। ਇਹ ਹੁਣ ਪੈਸੇ ਨਹੀਂ ਇਹਨਾਂ ਨੂੰ ਮਿਲਦੇ, ਚੋਰੀਆਂ ਠੱਗੀਆਂ ਕਰਦੇ ਨੇ, ਲੁੱਟਾਂ ਖੋਹਾਂ ਕਰਦੇ ਆ, ਧੀਆਂ ਭੈਣਾਂ ਦੇ ਮੋਬਾਈਲ ਖੋਹਦੇ ਆ। ਵੇਖੋ, ਰਾਤ ਨੂੰ ਸਾਡੇ ਕੇ ਬਜ਼ੁਰਗਾਂ ਤੋਂ ਖੋਹ ਲੈਂਦੇ ਆ।